ਇੱਕ ਜ਼ਰੂਰੀ ਸੂਚਨਾ, ਰੋਮਾ ਦੀ ਐਮਬੈਸੀ ਦੇ ਵੱਲੋਂ ਇੱਕ ਇੰਪੋਰਟੈਂਟ ਨੋਟਿਸ ਜਾਰੀ ਕੀਤਾ ਗਿਆ ਜੀ ਬੀਤੇ ਦਿਨਾਂ ਦੇ ਵਿੱਚ, ਜਿਸ ਦੇ ਵਿੱਚ ਸਾਫ਼ ਅੱਖਰਾਂ 'ਚ ਲਿਖਿਆ ਜੀ, 13 ਅਕਤੂਬਰ 2025 ਤੋਂ ਬਾਅਦ ਜਿਨ੍ਹਾਂ ਨੇ ਵੀ ਆਪਣਾ ਬਰਥ ਰਜਿਸਟ੍ਰੇਸ਼ਨ ਕਰਵਾਉਣਾ ਹੈ, ਡੈਥ ਰਜਿਸਟ੍ਰੇਸ਼ਨ ਕਰਵਾਉਣਾ ਹੈ ਜਾਂ ਹੋਰ ਕੋਈ ਜਿਹੜੀ ਕੌਂਸਲਰ ਸਰਵਿਸ ਆ ਜਿਹੜੀ ਕੋਈ ਲੈਣੀ ਹੈ, ਤਾਂ ਉਹਦੇ ਲਈ ਸਿਰਫ ਅਤੇ ਸਿਰਫ ਆਨਲਾਈਨ ਅਪਾਇੰਟਮੈਂਟ ਲੈਣੀ ਪੈਣੀ ਆ। ਆਨਲਾਈਨ ਆ ਜਿਹੜਾ ਇਹਨਾਂ ਦਾ ਪੋਰਟਲ ਈ ਸੇਵਾ, ਉਹਦੇ ਤੇ ਇੱਕ ਫਾਰਮ ਭਰਨਾ ਪੈਣਾ। ਜੋ ਡਾਕੂਮੈਂਟ ਤੁਹਾਡੇ ਕੋਲ ਮੰਗੇ ਗਏ ਆ, ਉਹ ਡਾਕੂਮੈਂਟ ਵਿੱਚ ਅਪਲੋਡ ਕਰਨੇ, ਭਰਨੇ ਪੈਣੇ, ਲੋਡ ਕਰਨੇ ਪੈਣੇ ਤੇ ਜੋ ਪੇਮੈਂਟ ਦੀ ਰਸੀਦ ਆ ਉਹ ਵੀ ਤੁਹਾਨੂੰ ਨਾਲ ਲੈ ਕੇ ਜਾਣੀ ਪੈਣੀ ਆ। ਤੇ ਜਿਸ ਟਾਈਮ ਤੁਸੀਂ ਐਮਬੈਸੀ ਦੇ ਵਿੱਚ ਜਾਂਦੇ ਤੇ ਤੁਹਾਡੀ ਪੇਮੈਂਟ ਦੀ ਰਸੀਦ ਤੁਹਾਡੇ ਕੋਲ ਹੋਣੀ ਬਹੁਤ ਜ਼ਰੂਰੀ ਹੈ। ਸੋ ਜਿਹੜੇ ਵੀ ਆਪਣੇ ਭੈਣ ਭਰਾ ਇਹਨਾਂ ਦਿਨਾਂ ਦੇ ਵਿੱਚ 13 ਅਕਤੂਬਰ ਤੋਂ ਬਾਅਦ ਰੋਮਾ ਦੀ ਐਮਬੈਸੀ ਦੇ ਵਿੱਚ ਜਾਣ ਬਾਰੇ ਸੋਚ ਰਹੇ ਆ, ਅਪਾਇੰਟਮੈਂਟ ਲੈਣ ਬਾਰੇ ਸੋਚ ਰਹੇ ਆ, ਤਾਂ ਉਹ ਇਹ ਗੱਲ ਜ਼ਰੂਰ ਯਾਦ ਰੱਖਣ ਕਿ ਹੁਣ ਉਹਨਾਂ ਨੂੰ ਆਨਲਾਈਨ ਆ ਜਿਹੜਾ ਈ ਸੇਵਾ ਪੋਰਟਲ ਆ, ਉਹਦੇ ਵਿੱਚ ਫਾਰਮ ਭਰਨਾ ਪੈਣਾ ਤੇ ਉਹਦੇ ਵਿੱਚ ਜੋ ਵੀ ਡਾਕੂਮੈਂਟ ਆ ਸਾਰੇ ਪਹਿਲਾਂ ਹੀ ਲੋਡ ਕਰਨੇ ਪੈਣੇ ਆ। 2,500 ਐਰੋ ਦਿਓ ਅਤੇ license ਲਓ, ਇਹ ਸੀ ਇੱਕ ਪਾਲਿਸੀ ਇਟਲੀ ਦੇ ਰੋਮਾ ਦੇ ਵਿੱਚ ਸਕੂਲ ਦੀ। ਲਾਊਤੋ ਸਕੋਲਾ ਦਾ ਨਾਮ ਸੀਗਾ ਹੀਰਨ। ਇਹਨਾਂ ਨੇ ਬਹੁਤ ਸਾਰੇ ਆਪਣੇ ਸਟੂਡੈਂਟ ਆ ਉਹਨਾਂ ਨੂੰ 2,500-2,500 ਐਰੋ ਲੈ ਕੇ ਪਾਸ ਕਰਾਇਆ। ਇਹ ਫੜ ਹੋ ਗਏ ਆ। ਇਹਨਾਂ ਦੇ ਨਾਲ ਜਿਹੜਾ ਮੋਹਰੇ ਬੰਦਾ ਸੀ ਸਕੂਲ ਦਾ, ਮੋਟੋਰਿਜ਼ਾਜ਼ੀਓਨੇ ਵਾਲਾ ਜਿਹੜਾ ਇਹਨਾਂ ਦੇ ਨਾਲ ਰਲਿਆ, ਉਹ ਵੀ ਫੜ ਹੋ ਗਿਆ। ਟੋਟਲ 5 ਬੰਦਿਆਂ ਦੇ ਸਿਰ ਜਿਹੜੀ ਇਨਕੁਆਰੀ ਹੋਈ ਆ। ਪੁਲਿਸ ਵਾਲਿਆਂ ਨੇ ਛਾਪਾ ਜਿਹੜਾ 26 ਸਤੰਬਰ ਨੂੰ ਮਾਰਿਆ। ਕੋਰੀਅਰੇ ਦੇਲਾ ਸੇਰਾ ਰੋਮਾ ਦੇ ਵਿੱਚ ਇਹ ਖਬਰ ਛਪੀ ਆ। ਜਿਨ੍ਹਾਂ ਤੋਂ 2,500 ਐਰੋ ਲੈਂਦੇ ਸੀ, ਉਹਨਾਂ ਦਾ ਥਿਊਰੀ ਦਾ ਐਗਜ਼ਾਮ ਪਾਸ ਕਰਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਸੀ। ਸੋ ਇਟਲੀ ਦੇ ਵਿੱਚ ਜਿਹੜੇ 2 ਨੰਬਰ ਦਾ ਕੰਟਰੈਕਟ ਲੈਣ ਬਾਰੇ, ਆਪਣਾ license ਕਰਨ ਬਾਰੇ ਸੋਚ ਰਿਹਾ, ਸਾਵਧਾਨ। ਜਿੰਨੇ ਵੀ ਬੰਦਿਆਂ ਨੇ ਇਹਨਾਂ ਦੇ ਕੋਲੋਂ license ਕਰਵਾਇਆ ਹੋਊਗਾ, ਹੋ ਸਕਦਾ ਹੈ ਕਿ ਉਹਨਾਂ ਦਾ ਟੈਸਟ ਕਰਵਾ ਕੇ ਦੇਖਿਆ ਜਾਵੇ ਕਿ ਕੀ ਇਹ ਬੰਦਿਆਂ ਨੇ license ਪੜ੍ਹ ਕੇ ਕੀਤਾ ਹੈ ਕਿ ਪੈਸੇ ਦੇ ਕੇ ਕੀਤਾ। ਸੋ ਸਾਵਧਾਨ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।